श्री कृष्ण जी का ही उपदेश है, क्योंकि किसी ने कहा कि जरासंध को आप छोड़ देते हो, इसको एक बार में ही मार दो, तो उन्होंने कहा इतने दुश्मन हैं कि ये जरासंध उनको इकट्ठा कर करके लाता है, मैं कहाँ से उनको पकड़ूंगा? ये लाता है तो मैं उसका वध कर देता हूँ, अगर मैं इसी का वध कर दूंगा तो ये ढूंढ के कहाँ से ला पाएगा? तो मेरा काम ये आसान कर रहा है। बस तकलीफ इतनी बात की है कि हमारे सनातन धर्म प्रेमी शास्त्र को लाल कपड़े में बांधकर खूंटी से टांग देते हैं, केवल उसे अगरबत्ती धूप दिखाते हैं, पढ़ने का कष्ट नहीं करते। राम जी को पूजा करते हैं पर रामायण जी को पढ़ने का थोड़ा कष्ट नहीं करते। शिव जी की खूब पूजा करेंगे पर शिव जी की शिव पुराण को पढ़ने का कष्ट नहीं करते। माँ भगवती के नौ दिन व्रत रखते हैं, भूखे प्यासे रहते हैं, पर माँ भगवती को पढ़ने का, अध्ययन करने का, उनके चित्र को देख करके उन्हें चरित्र में समाने का प्रयास नहीं करते। इसलिए हम अपने रास्ते से भटक जाते हैं।
ਰਿੰਕੂ ਜੀ, ਜਿਹੜਾ ਅੱਜ ਹਨੂੰਮਾਨ ਚਾਲੀਸਾ ਦਾ ਪਾਠ ਕਰਾਇਆ ਜਾ ਰਿਹਾ ਕਾਲੀ ਮਾਤਾ ਮੰਦਿਰ ਪਟਿਆਲੇ, ਆਪਾਂ ਖੜੇ, ਕੀ ਕਹਿਣਾ ਚਾਹੁੰਦੇ ਹੋ?
ਇਹ ਪਹਿਲੇ ਤਾਂ ਤੁਹਾਡੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਸ਼ਿਵ ਸੈਨਾ ਹਿੰਦੁਸਤਾਨ ਵੱਲੋਂ ਤੇ ਸ਼੍ਰੀ ਰਾਮ ਹਨੂੰਮਾਨ ਸੇਵਾ ਵੱਲੋਂ ਜੈ ਸ਼੍ਰੀ ਰਾਮ, ਜੈ ਹਿੰਦੂ ਰਾਸ਼ਟਰ। ਅੱਜ ਇਹ ਸਾਡੇ ਸ਼ਿਵ ਸੈਨਾ ਹਿੰਦੁਸਤਾਨ ਦੀ ਜਿਹੜੀ ਧਾਰਮਿਕ ਸ਼ਾਖਾ ਹੈ ਹਿੰਦੂ ਆਪਣੇ ਸ਼੍ਰੀ ਰਾਮ ਹਨੂੰਮਾਨ ਸੇਵਾ ਦਲ, ਉਹਦੇ ਵੱਲੋਂ ਇਹ ਸ਼੍ਰੀ ਹਨੂੰਮਾਨ ਚਾਲੀਸਾ ਦਾ ਸਤਾਰ੍ਹਵਾਂ ਵਾਰਸ਼ਿਕ ਸਾਲਾਨਾ ਪਾਠ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਦੂਰ ਦੂਰ ਤੋਂ ਸੰਤ ਸਮਾਜ ਤੇ ਭਾਰੀ ਸੰਖਿਆ ਵਿੱਚ ਸ਼ਿਵ ਸੈਨਾ ਹਿੰਦੁਸਤਾਨ ਦੇ ਜਿਹੜੇ ਨੇਤਾਗਣ ਨੇ ਅਠਾਰਾਂ ਰਾਜਾਂ ਵਿੱਚ ਉਰੇ ਪਹੁੰਚ ਰਹੇ ਨੇ ਤੇ ਸਾਡੇ ਨਾਭੇ ਤੋਂ ਵੀ ਉਸ- ਬਹੁਤ ਭਾਰੀ ਸੰਖਿਆ ਵਿੱਚ ਉਰੇ ਨਾਭੇ ਤੋਂ ਜੱਥਾ ਪਹੁੰਚਿਆ ਅੱਜ ਮੇਰੇ ਨਾਲ। ਤੇ ਮੈਂ ਸਾਰੇ ਭਾਰਤ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ ਬੇਨਤੀ ਕਰੂੰਗਾ ਕਿ ਇਸ ਕਾਰਜਕ੍ਰਮ ਵਿੱਚ ਪਹੁੰਚ ਕੇ ਸੰਤ ਸਮਾਜ ਦਾ ਤੇ ਹਨੂੰਮਾਨ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਲਈ ਪਹੁੰਚੋ। ਜੈ ਸ਼੍ਰੀ ਰਾਮ। ਇਸ ਵਿੱਚ ਜੀ ਆਪਣੇ ਅਯੋਧਿਆ ਤੋਂ ਰਾਮਦਾਸ ਜੀ ਸੰਤ ਜੀ ਆਪਣੇ ਆਏ ਨੇ ਅਯੋਧਿਆ ਤੋਂ, ਤੇ ਉਹਨਾਂ ਦੇ ਨਰਸਿੰਹਾਨੰਦ ਜੀ ਦੇ ਸ਼ਿਸ਼ੇ ਆਏ ਨੇ, ਤੇ ਹੋਰ ਜਿਹੜੇ ਕਿ ਬਹੁਤ ਜਿਹੜੇ ਮਹਾ ਆਪਣੇ ਸੰਤ ਸਮਾਜ ਨੇ, ਜਿਹੜੇ ਮੈਨੂੰ ਨਾਮ ਨਹੀਂ ਪਤਾ, ਬਹੁਤ ਦੂਰੋਂ ਦੂਰੋਂ ਪਹੁੰਚ ਰਹੇ ਨੇ, ਕਿਉਂਕਿ ਹਜੇ ਬਹੁਤ ਘੱਟ ਮਾਤਰਾ ਵਿੱਚ ਜਿਹੜੇ ਸੰਤ ਸਮਾਜ ਆਇਆ ਤੇ ਹਜੇ ਥੋੜ੍ਹੇ ਟਾਈਮ ਦੇ ਵਿੱਚ ਹੋਰ ਵੀ ਜਿਹੜੇ ਮਹਾਤਮਾ ਉਰੇ ਪਹੁੰਚਣ ਦੀ ਸੰਭਾਵਨਾ ਹੈ।
ਨਮਸਕਾਰ ਜੀ।
ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ ਹਨੂੰਮਾਨ ਚਾਲੀਸਾ ਦਾ ਪਾਠ?
ਇੱਥੇ ਜੀ ਪਿਛਲੇ ਸਤਾਰਾਂ ਸਾਲ ਤੋਂ ਲਗਾਤਾਰ ਜੋ ਹਨੂੰਮਾਨ ਸੇਵਾ ਦਲ ਵੱਲੋਂ ਚਾਲੀਸਾ ਪਾਠ ਚਲਵਾਇਆ ਜਾ ਰਿਹਾ ਹੈ। ਹਰ ਸਾਲ ਇੱਕ ਬਹੁਤ ਵੱਡਾ ਪ੍ਰੋਗਰਾਮ ਹੁੰਦਾ ਹੈ। ਸੰਤ ਮਹਾਂਪੁਰਸ਼ ਬਹੁਤ ਪਹੁੰਚੇ ਹੋਏ, ਉਹ ਆ ਕੇ ਕਥਾ ਕੀਰਤਨ ਕਰਦੇ ਹਨ ਔਰ ਸੰਗਤਾਂ ਨੂੰ ਪਰਮਾਤਮਾ ਨਾਲ ਜੋੜਦੇ ਹਨ। ਔਰ ਸਾਡਾ ਇਹ ਪਟਿਆਲਾ ਸ਼ਹਿਰ ਦਾ ਜੋ ਕਾਲੀ ਮਾਤਾ ਮੰਦਿਰ ਹੈ, ਇਹ ਬਹੁਤ ਹੀ ਲੋਕ ਇੱਥੇ ਸ਼ਰਧਾ ਨਾਲ ਆਉਂਦੇ ਹਨ ਅਤੇ ਆਪਣੀਆਂ ਸ਼ੁਭ ਕਾਮਨਾਵਾਂ ਇੱਥੇ ਪੂਰੀਆਂ ਹੁੰਦੀਆਂ ਹਨ। ਮੈਂ ਬਹੁਤ ਸਮੇਂ ਤੋਂ ਦੇਖ ਰਿਹਾ ਹਾਂ ਕਿ ਹਰ ਮੰਗਲਵਾਰ ਇੱਥੇ ਹਨੂੰਮਾਨ ਸੇਵਾ ਦਲ ਵੱਲੋਂ ਔਰ ਪਵਨ ਕੁਮਾਰ ਜੀ ਗੁਪਤਾ ਵੱਲੋਂ ਇੱਥੇ ਹਨੂੰਮਾਨ ਚਾਲੀਸਾ ਕਰਵਾਇਆ ਜਾਂਦਾ ਹੈ ਅਤੇ ਸੰਗਤਾਂ ਨੂੰ ਪਰਮਾਤਮਾ ਨਾਲ ਜੋੜਿਆ ਜਾਂਦਾ ਹੈ। ਔਰ ਬਹੁਤ ਖੁਸ਼ੀ ਦੀ ਗੱਲ ਹੈ, ਅਸੀਂ ਬਹੁਤ ਖੁਸ਼ੀ ਨਾਲ ਇੱਥੇ ਆਉਂਦੇ ਹਾਂ ਕਿ ਸਾਡੇ ਸ਼ਹਿਰ ਦੇ ਸੁੱਖ ਸ਼ਾਂਤੀ ਵਾਸਤੇ ਔਰ ਸਮੂਹ ਸੰਸਾਰ ਦੇ ਭਲੇ ਵਾਸਤੇ ਐਸੇ ਪ੍ਰੋਗਰਾਮ ਹਮੇਸ਼ਾ ਹੁੰਦੇ ਰਹਿਣੇ ਚਾਹੀਦੇ ਹਨ। ਬਹੁਤ ਬਹੁਤ ਧੰਨਵਾਦ।
ਕੀ ਨਾਮ ਹੈ ਜੀ ਆਪਣਾ?
ਇੰਦਰਜੀਤ ਸਿੰਘ ਬੋਪਾਰਾਏ, ਫਾਰਮਰ ਡਿਪਟੀ ਮੇਅਰ ਪਟਿਆਲਾ।
ਬਹਿ ਜੀ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ? ਜਿਹੜਾ ਹਨੂੰਮਾਨ ਚਾਲੀਸਾ ਜੀ ਦਾ ਪਾਠ ਕਰਾਇਆ ਜਾ ਰਿਹਾ ਹੈ ਅਹ ਕਾਲੀ ਮਾਤਾ ਮੰਦਿਰ ਪਟਿਆਲਾ, ਕੀ ਕਹਿਣਾ ਚਾਹੁੰਦੇ?
ਅਸੀਂ ਸਾਰੇ ਭਾਰਤ ਵਿਕਾਸ ਪਰਿਸ਼ਦ ਪਟਿਆਲਾ ਕੰਨੀਓ ਸਤਾਰਵੇਂ ਹਨੂੰਮਾਨ ਚਾਲੀਸਾ ਜਾਗਰਣ ਤੇ ਆਏ ਹਾਂ ਤੇ ਭਾਰਤ ਵਿਕਾਸ ਪਰਿਸ਼ਦ ਕੰਨੀਓ ਅਸੀਂ ਸਮੇਂ ਸਮੇਂ ਤੇ ਜੋ ਵੀ ਵਿਤਰਨ ਹੁੰਦੇ ਨੇ ਆਪਣੇ ਰਿਲੀਜੀਅਸ ਫੰਕਸ਼ਨ ਤੇ ਅਸੀਂ ਜਾਂਦੇ ਹਾਂ ਔਰ ਬਹੁਤ ਅੱਛਾ ਉਪਰਾਲਾ ਹੈ ਪਵਨ ਗੁਪਤਾ ਜੀ ਕੰਨੀਓ, ਉਹਨਾਂ ਦੀ ਟੀਮ ਕੰਨੀਓ ਵੀ ਜੋ ਸਨਾਤਨ ਧਰਮ ਦੀ ਰੱਖਿਆ ਦੇ ਲਈ ਦਿਨ ਦੁਗਣੀ ਰਾਤ ਚੌਗੁਣੀ ਸਾਰੇ ਬੰਦੇ ਲੱਗਣੇ ਵੀ ਚਾਹੀਦੇ ਆ, ਕਿਉਂਕਿ ਅੱਜ ਦੀ ਸਮੇਂ ਦੀ ਪੁਕਾਰ ਵੀ ਹੈ ਵੀ ਜੇ ਦੇਸ਼ ਨੂੰ ਜਾਗਰਿਤ ਤੇ ਸਵੱਛ ਤੇ ਸਾਫ਼ ਤੇ ਸੇਫ ਰੱਖਣਾ, ਉਸ ਲਈ ਇਹੋ ਜਿਹੇ ਕਾਰਜਕ੍ਰਮ ਵੱਧ ਚੜ੍ਹ ਕੇ ਹੋਣੇ ਚਾਹੀਦੇ ਆ। ਧੰਨਵਾਦ।
ਅਹ ਨਮਸਕਾਰ ਜੀ। ਨਮਸਕਾਰ। ਅਗਰਵਾਲ ਸਭਾ ਤੋਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਰ, ਕਹਿਣਾ ਇਹ ਚਾਹੁੰਦੇ ਆ, ਜਿਸ ਤਰ੍ਹਾਂ ਦੇ ਪਿਛਲੇ ਸਤਾਰਾਂ ਸਾਲ ਤੋਂ ਇਹ ਦੇਖਿਆ ਜਾ ਰਿਹਾ ਕਿ ਜਿਹੜੇ ਇਹ ਭਗਵਾਨ ਹਨੂਮਾਨ ਜੀ ਕੀ ਜਿਹੜੀ ਵਾਰਸ਼ਿਕ ਜਿਹੜਾ ਇਹ ਸੰਮੇਲਨ ਕੀਤਾ ਜਾਂਦਾ ਹੈ, ਬਹੁਤ ਹੀ ਇਹ ਸਮਾਜ ਵਾਸਤੇ ਬਹੁਤ ਹੀ ਖੁਸ਼ੀ ਵਾਲੀ ਬਾਤ ਹੈ ਤੇ ਐਡੇ ਐਡੇ ਸਮਾਗਮ ਕਰਨੇ ਕੋਈ ਸੌਖਾ ਕੰਮ ਨਹੀਂ ਹੈ, ਲੇਕਿਨ ਸਭ ਨੂੰ ਨਾਲ ਲੈ ਕੇ ਚੱਲਣਾ, ਜੋੜ ਕੇ ਰੱਖਣਾ ਤੇ ਕਮ ਸੇ ਕਮ ਹਿੰਦੂ ਸਮਾਜ ਵਾਸਤੇ ਇੱਕ ਬਹੁਤ ਬੜੀ ਇਹ ਉਪਲਬਧੀ ਹੈ। ਤੇ ਇਸ ਉਪਲਬਧੀ ਦੇ ਵਿੱਚ ਮੈਂ ਸਾਡੇ ਜੋ ਵੀ ਇਸ ਕਾਰਜਕ੍ਰਮ ਦੇ ਸੰਚਾਲਕ ਹਨ, ਅਗਰਵਾਲ ਸਮਾਜ ਸਭਾ ਕੀ ਤਰਫ ਤੋਂ ਮੈਂ being a president of that ਸਭਾ, ਮੈਂ ਸਭ ਨੂੰ ਇਸ ਬਾਤ ਕੀ ਬਹੁਤ ਬਹੁਤ ਸ਼ੁਭਕਾਮਨਾਏਂ ਦਿੰਦਾ ਹੈ ਤੇ ਭਗਵਾਨ ਹਨੂੰਮਾਨ ਜੀ ਅੱਗੇ ਅਰਦਾਸ ਕਰਦਾ ਹੈ ਕਿ ਸਭ ਨੂੰ ਉਹ ਸਦਬੁੱਧੀ ਦੇ, ਸਿਹਤ ਦੇ, ਤੰਦਰੁਸਤੀ ਦੇ। ਜੈ ਸ਼੍ਰੀ ਰਾਮ।
ਨਮਸਕਾਰ ਜੀ।
ਨਮਸਕਾਰ ਜੀ।
ਹਨੂੰਮਾਨ ਚਾਲੀਸਾ ਚੱਲ ਰਹੀ ਹੈ, ਪਵਨ ਗੁਪਤਾ ਜੀ ਕਰਾ ਰਹੇ ਨੇ ਤੇ ਅ, ਬੱਚੇ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਬੜੀ ਖੁਸ਼ੀ ਦੀ ਗੱਲ ਹੈ, ਸਾਡੇ ਵਾਸਤੇ ਬੜੇ ਗਰਵ ਦੀ ਗੱਲ ਹੈ ਕਿ ਸ਼ਿਵ ਸੈਨਾ ਹਿੰਦੁਸਤਾਨ ਦਾ ਜਿਹੜਾ ਰਾਜਨੀਤਿਕ ਵਿੰਗ ਸ਼ਿਵ ਸੈਨਾ ਹਿੰਦੁਸਤਾਨ, ਹਿੰਦੁਸਤਾਨ ਸ਼ਕਤੀ ਸੈਨਾ, ਉਸੇ ਦਾ ਹੀ ਧਾਰਮਿਕ ਵਿੰਗ ਹੈ ਸ਼੍ਰੀ ਰਾਮ ਹਨੂੰਮਾਨ ਸੇਵਾ ਦਲ, ਜਿਸ ਦੇ ਸੰਯੋਜਕ ਚੇਅਰਮੈਨ ਨੇ ਸ਼ਿਵ ਸੈਨਾ ਹਿੰਦੁਸਤਾਨ ਦੇ ਰਾਸ਼ਟਰੀ ਅਧਿਅਕਸ਼ ਸ਼੍ਰੀ ਪਵਨ ਗੁਪਤਾ ਜੀ, ਜਿਨ੍ਹਾਂ ਨੇ ਇੱਕ ਉਪਰਾਲਾ ਕੀਤਾ ਸੀ ਸਨਾਤਨ ਧਰਮ ਨੂੰ ਜਗਾਉਣ ਵਾਸਤੇ, ਸਨਾਤਨੀਆਂ ਨੂੰ ਜਾਗਰੂਕ ਕਰਨ ਵਾਸਤੇ, ਆਪਣੇ ਜਿਹੜੇ ਯੋਧੇ ਆ ਉਹਨਾਂ ਦੇ ਵਿੱਚ ਵੀਰ ਰਸ ਭਰਨ ਵਾਸਤੇ ਉਹਨਾਂ ਨੇ ਇੱਕ ਉਪਰਾਲਾ ਕੀਤਾ ਸੀ, ਇੱਕ ਪੌ- ਪੌਦੇ ਦੇ ਰੂਪ 'ਚ ਸ਼ੁਰੂ ਕੀਤਾ ਸੀ। ਅੱਜ ਉਹ ਵਟ ਬ੍ਰਿਕਸ਼ ਬਣ ਗਿਆ, ਜਿਹਦਾ ਸਤਾਰਵਾਂ ਹਨੂੰਮਾਨ ਚਾਲੀਸਾ ਸਮਾਰੋਹ ਜਿਹੜਾ ਪਟਿਆਲਾ ਸਥਿਤ ਸ਼੍ਰੀ ਕਾਲੀ ਮਾਤਾ ਮੰਦਿਰ, ਜਿਹੜਾ ਇਤਿਹਾਸਿਕ ਸਿੱਧ ਪੀਠ ਹੈ, ਉੱਥੇ ਹੋ ਰਿਹਾ। ਔਰ ਦੇਖੋ, ਤੁਸੀਂ ਦੇਖ ਰਹੇ ਹੋ ਲੋਕਾਂ 'ਚ ਭ- ਭਗਤਾਂ 'ਚ ਉਤਸ਼ਾਹ ਕਿੰਨਾ ਹੈ। ਹਜ਼ਾਰਾਂ ਲੱਖਾਂ ਦੀ ਭੀੜ ਜਿਹੜੀ ਇੱਥੇ ਪਹੁੰਚਦੀ ਹੈ ਹੁੰਮ ਹੁਮਾ ਕੇ, ਔਰ ਲਗਾਤਾਰ ਉਸੇ ਕੜੀ ਦੇ ਵਿੱਚ ਲੁਧਿਆਣੇ ਤੋਂ ਵੀ ਪੰਜ ਸੌ ਸ਼ਰਧਾਲੂਆਂ ਦਾ ਜੱਥਾ ਜਿਹੜਾ ਇੱਥੇ ਪਹੁੰਚਿਆ ਹੋਇਆ ਹੈ। ਅਸੀਂ ਬਹੁਤ ਬਹੁਤ ਵਧਾਈ ਦੇਣਾ ਚਾਹੁੰਦੇ ਹਾਂ ਪਵਨ ਗੁਪਤਾ ਜੀ ਨੂੰ, ਜਿਨ੍ਹਾਂ ਨੇ ਉਪਰਾਲਾ ਕੀਤਾ ਹੈ। ਇਹਨਾਂ ਦੇ ਉਪਰਾਲੇ ਦੇ ਨਾਲ ਸਮਾਜ ਨੂੰ, ਸਨਾਤਨ ਨੂੰ ਇੱਕ ਸੇਧ ਮਿਲੇਗੀ, ਲੋਕਾਂ ਨੂੰ ਆਪਣੇ ਧਰਮ ਦੇ ਪ੍ਰਤੀ ਪਤਾ ਲੱਗੇਗਾ, ਉਹਨਾਂ ਦੀ ਜਾਗਰੂਕਤਾ ਆਏਗੀ। ਇਹ ਜਿਹੜਾ ਉਪਰਾਲਾ ਸੀ, ਉਹਦਾ ਮਕਸਦ ਹੀ ਇਹ ਸੀ ਕਿ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਬੱਚੇ ਹੈ, ਨੌਜਵਾਨ ਪੀੜ੍ਹੀ ਹੈ, ਜਿਹੜੇ ਹੋਰ ਲੋਕ ਹੈ ਜਿਹੜੇ ਆਪਣੇ ਧਰਮ ਤੋਂ ਥੋੜਾ ਬਹੁਤਾ ਸੱਜੇ ਖੱਬੇ ਹੋਏ ਹੈ, ਉਹਨਾਂ ਨੂੰ ਜਾਗਰੂਕ ਕਰਨ ਵਾਸਤੇ, ਧਰਮ ਦੇ ਨਾਲ ਜੋੜਨ ਵਾਸਤੇ ਉਹਨਾਂ ਨੇ ਉਪਰਾਲਾ ਕੀਤਾ। ਬਹੁਤ ਬਹੁਤ ਵਧਾਈ ਜੀ।
ਕੀ ਨਾਮ ਹੈ ਜੀ?
ਮੈਂ ਮੁਲਕ ਰਾਜ ਗੁਪਤਾ, ਪ੍ਰਧਾਨ ਨਵੀਂ ਅਨਾਜ ਮੰਡੀ ਪਟਿਆਲਾ, ਜਿੱਥੇ ਵਰਿੰਦਰ ਸਿੰਗਲਾ ਜੀ ਦਾ ਤੇ ਗੁਪਤਾ ਜੀ ਦਾ ਬਹੁਤ ਧੰਨਵਾਦ ਕਰਦਾ। ਇਹਨਾਂ ਨੇ ਇਸ ਫੰਕਸ਼ਨ ਨੂੰ ਇੱਥੇ ਕਾਲੀ ਮਾਤਾ ਮੰਦਿਰ ਦੇ ਵਿੱਚ ਜੋ ਜਗਰਾਤਾ ਹਨੂੰਮਾਨ ਜੀ ਦਾ ਕਰਵਾਇਆ ਹੈ ਤੇ ਸਾਰੇ ਹਿੰਦੂਆਂ ਨੂੰ ਇੱਥੇ ਬੁਲਾ ਕੇ ਜਾਗਰੂਕ ਕੀਤਾ ਹੈ। ਅਮ- ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ। ਮੈਨੂੰ ਇਹਨਾਂ ਨੇ ਇੱਥੇ ਬੁਲਾ ਕੇ ਇੰਨਾ ਮਾਣ ਇੱਜ਼ਤ ਦਿੱਤਾ ਹੈ, ਮੈਂ ਬਹੁਤ ਜ਼ਿਆਦਾ ਇਹਨਾਂ ਦਾ ਧੰਨਵਾਦੀ ਹਾਂ ਤੇ ਪਰਮਾ ਹਨੂੰਮਾਨ ਜੀ ਨੂੰ ਅਰਦਾਸ ਕਰਦਾ ਵੀ ਇਹ ਇਦਾਂ ਦੇ ਫੰਕਸ਼ਨ ਕਰਦੇ ਰਹਿਣ, ਹਿੰਦੂਆਂ ਨੂੰ ਜਾਗਰਤ ਕਰਦੇ ਰਹਿਣ ਤੇ ਅਸੀਂ ਵੀ ਆਉਂਦੇ ਰਹੀਏ। ਧੰਨਵਾਦ।